ਸ਼ਹਿਰ ਧਾਰੀਵਾਲ ਦੇ ਸ਼ਮਸ਼ਾਨ ਘਾਟ ਦੇ ਬਾਹਰ ਜੋ ਕੂੜੇ ਦਾ ਵੱਡਾ ਪਹਾੜ ਲੱਗਾ ਹੋਇਆ ਸੀ ਔਰ ਇਲਾਕੇ ਭਰ ਦੇ ਵਿੱਚ ਇਹ ਕੂੜੇ ਦਾ ਪਹਾੜ ਹਮੇਸ਼ਾ ਹੀ ਸੁਰਖੀਆਂ ਵਿੱਚ ਰਿਹਾ ਹੈ, ਜਿਸ ਤੋਂ ਗੰਦੀ ਬਦਬੂ ਦੂਰ ਦੂਰ ਤੱਕ ਜਾਂਦੀ ਸੀ ਔਰ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਦੇ ਇੰਚਾਰਜ ਚੇਅਰਮੈਨ ਜਗਰੂਪ ਸੇਖਵਾਂ ਦੇ ਯਤਨਾਂ ਸਦਕਾ ਇਸ ਕੂੜੇ ਦੇ ਪਹਾੜ ਦਾ ਵੱਡਾ ਹੱਲ ਨਿਕਲ ਕੇ ਆ ਗਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਸ਼ੀਨਰੀ ਇੱਥੇ ਕੰਮ ਕਰ ਰਹੀ ਹੈ ਔਰ ਇਸ ਕੂੜੇ ਨੂੰ ਡਿਜ਼ੋਲਵ ਕਰਕੇ ਇਸ ਨੂੰ ਡੰਪ ਨੂੰ ਇੱਥੋਂ ਖਤਮ ਕਰ ਦਿੱਤਾ ਜਾਵੇਗਾ। ਉਸ ਦੇ ਬਾਅਦ ਚੇਅਰਮੈਨ ਜਗਰੂਪ ਸੇਖਵਾਂ ਬੀਡੀਪੀਓ ਆਫਿਸ ਧਾਰੀਵਾਲ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਪਿੰਡਾਂ ਦੇ ਆਏ ਹੋਏ ਵੱਡੀ ਗਿਣਤੀ ਦੇ ਵਿੱਚ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਪਾਰਟੀ ਵਰਕਰਾਂ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਦਿੱਤੇ। ਗੱਲਬਾਤ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਸ਼ਹਿਰ ਧਾਰੀਵਾਲ ਦੀ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਲਈ ਉਹਨਾਂ ਨੇ ਅਧਿਕਾਰੀਆਂ ਨੂੰ ਸਖਤ ਹਦਾਇਤ ਦਿੱਤੇ ਔਰ ਕੱਲ੍ਹ ਹੀ ਐਸਐਚਓ ਥਾਣਾ ਧਾਰੀਵਾਲ ਔਰ ਨਗਰ ਕੌਂਸਲ ਦੀ ਟੀਮ ਸ਼ਹਿਰ ਦੇ ਵਿੱਚ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਏਗੀ। ਇਸ ਮੌਕੇ ਤੇ ਗੱਲਬਾਤ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਹੋਰ ਕੀ ਕੁਝ ਵਿਕਾਸ ਕੰਮਾਂ ਬਾਰੇ ਜਾਣਕਾਰੀ ਦਿੱਤੀ, ਆਓ ਸੁਣੀਏ।
ਅੱਜ ਮੈਂ ਧਾਰੀਵਾਲ ਸ਼ਹਿਰ ਔਰ ਧਾਰੀਵਾਲ ਬਲਾਕ ਦੇ ਵਿੱਚ ਵੱਖ-ਵੱਖ ਮੀਟਿੰਗਾਂ ਲਈਆਂ ਨੇ। ਪਹਿਲੋਂ ਮੈਂ ਸ਼ਹਿਰ ਦੀ ਦੱਸ ਦਿਆਂ ਕਿ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਲੰਬੇ ਸਮੇਂ ਤੋਂ ਕੂੜੇ ਦੇ ਡੰਪ ਦੀ ਜਿਹੜੀ ਸਮੱਸਿਆ ਸੀਗੀ, ਉਹਦਾ ਜਿਹੜਾ ਵਾ ਕੂੜੇ ਦਾ ਟਰੀਟਮੈਂਟ ਪਲਾਂਟ ਦਾ ਕੰਮ ਜਿਹੜਾ ਵਾ ਸ਼ੁਰੂ ਹੋ ਗਿਆ। ਅੱਜ ਮੈਂ ਉਹਦਾ ਮੁਆਇਨਾ ਕਰਕੇ ਆ ਰਿਹਾ। ਉਹਦੇ ਵਿੱਚ ਜਿਹੜੀ ਸੀਵਰੇਜ ਆਪਣਾ ਜਿਹੜਾ ਕੂੜਾ ਵਾ ਉਹਨੂੰ ਟਰੀਟ ਕਰਕੇ ਜਿਹੜਾ ਵਾ ਵਧੀਆ ਢੰਗ ਦੇ ਨਾਲ ਜਿਹੜੇ ਉੱਥੇ ਕੂੜੇ ਦੇ ਪਹਾੜ ਬਣੇ ਪਏ ਆ, ਉਹਨਾਂ ਨੂੰ ਬਿਲਕੁਲ ਪਲੇਨ ਕਰ ਦਿੱਤਾ ਜਾਵੇਗਾ ਔਰ ਉੱਥੇ ਜਿਹੜੀ ਡੰਪ ਵਾਲੀ ਜਗ੍ਹਾ ਉੱਥੇ ਵਧੀਆ ਸ਼ੈੱਡ ਜਿਹੜਾ ਬਣਾ ਦਿੱਤਾ ਜਾਵੇਗਾ, ਤਾਂ ਕਿ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ, ਕਿਉਂਕਿ ਸਾਹਮਣੇ ਸ਼ਮਸ਼ਾਨ ਘਾਟ ਆ ਤੇ ਬੜੀ ਦਿੱਕਤ ਆਉਂਦੀ ਰਹੀ ਆ, ਉਹ ਬਿਲਕੁਲ ਦੂਰ ਹੋ ਜਾਏਗੀ। ਇਹਦੇ ਨਾਲ ਨਾਲ ਅੱਜ ਅਸੀਂ ਜਿਹੜੇ ਆ ਜਿਹੜੇ 20 ਟਰਾਈਸਾਈਕਲ ਜਿਹੜੇ ਆ, ਉਹ ਜਿਹਦੇ ਵਿੱਚ ਸੁੱਕਾ ਕੂੜਾ ਤੇ ਗਿੱਲਾ ਕੂੜਾ ਦੇ ਦੋ ਕੈਨ ਨਾਲ ਲਾ ਕੇ ਉਹ ਵੀ ਅੱਜ ਮੈਂ ਤੋਰੇ ਆ, ਤਾਂ ਕਿ ਸ਼ਹਿਰ ਦੇ ਵਿੱਚ ਕੂੜੇ ਦਾ ਜਿਹੜਾ ਪ੍ਰਬੰਧ ਆ ਉਹ ਵਧੀਆ ਹੋਵੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿੱਥੇ ਅਸੀਂ ਇਹ ਐਫਰਟਸ ਕਰ ਰਹੇ ਹਾਂ, ਤੁਸੀਂ ਵੀ ਜਿਹੜਾ ਵਾ ਸਹਿਯੋਗ ਕਰੋ। ਜਿੱਥੇ ਗਿੱਲਾ ਕੂੜੇ ਦਾ ਵਾ ਕੈਨ, ਉੱਥੇ ਗਿੱਲਾ ਕੂੜਾ ਸੁੱਟੋ, ਜਿਹੜਾ ਸੁੱਕੇ ਕੂੜੇ ਵਾਲਾ ਉੱਥੇ ਸੁੱਕਾ ਸੁੱਟੋ, ਔਰ ਜਿਹੜਾ ਪੋਲੀਥੀਨ ਆ ਉਹਦਾ ਜਿਹੜਾ ਵਾ ਯੂਜ਼ ਉਹ ਬਿਲਕੁਲ ਘੱਟ ਕਰੋ। ਫਿਰ ਇਹਦੇ ਨਾਲ ਟ੍ਰੈਫਿਕ ਦੀ ਜਿਹੜੀ ਸ਼ਹਿਰ ਦੀ ਸਮੱਸਿਆ ਸੀਗੀ, ਉਹ ਐਸਐਚਓ ਮੈਡਮ ਬੈਠੇ ਨੇ, ਸਾਰੇ ਈਓ ਮੈਡਮ ਨਾਲ ਸਾਰਿਆਂ ਨਾਲ ਗੱਲ ਕਰਕੇ ਅਸੀਂ ਕੱਲ੍ਹ ਤੋਂ ਹੀ ਜਿਹੜੀ ਡਰਾਈਵ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ ਸ਼ਹਿਰ ਦੇ ਵਿੱਚ, ਤਾਂ ਕਿ ਜਿਹੜੀਆਂ ਨਜਾਇਜ਼ ਉਸਾਰੀਆਂ ਨੇ ਜਾਂ ਜਿਹੜੀ ਨਜਾਇਜ਼ ਰੇਹੜੀਆਂ ਲੱਗੀਆਂ ਹੋਈਆਂ ਵਾ, ਉਹਨਾਂ ਨੂੰ ਪ੍ਰੋਪਰ ਜਿਹੜਾ ਵਾ ਪਿੱਛੇ ਕਰਾ ਕੇ ਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਕੀਤੀ ਜਾਊਗੀ। ਇਹਦੇ ਨਾਲ ਨਾਲ ਜਿਹੜਾ ਸੀਵਰੇਜ ਤੇ ਵਾਟਰ ਟਰੀਟਮੈਂਟ ਦਾ ਪਲਾਂਟ ਦਾ ਕੰਮ ਆ, ਉਹਦੀ ਸਾਰੀ ਅਪਰੂਵਲ ਹੋ ਚੁੱਕੀ ਆ। ਸਿਰਫ Director Rural Development and Panchayat ਕੋਲ ਕੇਸ ਪੈਂਡਿੰਗ ਆ। ਉਹ ਵੀ ਮੈਂ ਪਿਛਲੇ ਹਫਤੇ ਮੰਤਰੀ ਸਾਹਿਬ ਨੂੰ ਮਿਲ ਕੇ, ਜਿਹੜੇ ਸਾਡੇ ਪੇਂਡੂ ਵਿਕਾਸ ਮੰਤਰੀ ਨੇ ਭੁੱਲਰ ਸਾਹਿਬ, ਉਹਨਾਂ ਕੋਲ ਡਾਇਰੈਕਟਰ ਸਾਹਿਬ ਨੂੰ ਅਖਵਾਤਾ ਸੀਗਾ ਔਰ ਉਹ ਵੀ ਫਾਈਲ ਜਦੋਂ ਕਲੀਅਰ ਹੋ ਜਾਊਗੀ, ਫਿਰ ਸੀਵਰੇਜ ਬੋਰਡ ਨੂੰ ਜਿਹੜੀ ਜ਼ਮੀਨ ਆ ਉਹ ਟਰਾਂਸਫਰ ਹੋ ਕੇ ਜਿਹੜਾ 21 ਦਿਨ ਦਾ ਟੈਂਡਰ ਦਾ ਪ੍ਰੋਸੈਸ ਆ, ਤੇ ਤਕਰੀਬਨ ਡੇਢ ਕੁ ਮਹੀਨੇ, 1.5 ਤੋਂ 2 ਮਹੀਨੇ ਦੇ ਵਿੱਚ ਸੀਵਰੇਜ ਦਾ ਕੰਮ ਧਾਰੀਵਾਲ ਨਗਰ ਦੇ ਵਿੱਚ ਜਿਹੜਾ ਵਾ ਉਹ ਸ਼ੁਰੂ ਹੋ ਜਾਏਗਾ। ਔਰ ਇਹਦੇ ਨਾਲ ਨਾਲ ਹੁਣ ਮੈਂ ਬਲਾਕ ਦੇ ਵਿੱਚ ਆਇਆ, ਇੱਥੇ ਵੀ ਜਿਹੜੇ ਪਿੰਡਾਂ ਦੇ ਮਸਲੇ ਨੇ, ਕੋਈ ਵਿਕਾਸ ਦੇ ਕੰਮ ਨੇ, ਕਿਉਂਕਿ ਹੁਣ ਪ੍ਰਬੰਧਕ ਲੱਗੇ ਹੋਏ ਆ, ਸੋ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਕੰਮ ਜਿਹੜਾ ਵਾ, ਜਿੰਨੇ ਫੰਡਸ ਨੇ ਉਹਨਾਂ ਨੂੰ ਡਿਸਪਰਸ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੀ ਆ ਵਿਕਾਸ ਦੇ ਕੰਮਾਂ ਦੀ ਗਤੀ ਜਿਹੜੀ ਆ ਉਹਨੂੰ ਤੇਜ਼ੀ ਲਿਆਈ ਜਾਵੇ। ਔਰ ਬਾਕੀ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਬੈਠੇ ਆ, ਜਿੱਥੇ ਕਿਤੇ ਵਾਟਰ ਸਪਲਾਈ ਦੀ ਕੋਈ ਪ੍ਰੋਬਲਮ ਆ, ਜਿੱਥੇ ਕਿਤੇ ਕੋਈ ਫੂਡ ਐਂਡ ਸਪਲਾਈ ਦੇ ਕੋਈ ਕਾਰਡ ਨਹੀਂ ਬਣੇ, ਕੋਈ ਦਿੱਕਤ ਆ, ਉਹ ਸਾਰੀ ਪ੍ਰੋਬਲਮਸ ਜਿਹੜੀਆਂ ਨੇ ਉਹ ਅਸੀਂ ਅੱਜ ਇੱਥੇ ਮੌਕੇ ਤੇ ਹੱਲ ਕਰਾਂਗੇ। ਹਾਂ, ਇਹ ਵੀ ਬੜਾ ਇੰਪੋਰਟੈਂਟ ਪੁਆਇੰਟ ਜਿਹੜਾ ਤੁਸੀਂ ਰੇਜ਼ ਕੀਤਾ। ਇਹਦਾ ਜਿਹੜਾ ਆੜ੍ਹਤੀਏ ਸੀਗੇ, ਉਹਨਾਂ ਨੇ ਜਿਹੜਾ ਵਾ ਉਹ ਥੋੜ੍ਹਾ ਟਾਈਮ ਮੇਰੇ ਕੋਲ ਲਿਆ ਸੀ ਕਿ ਅਸੀਂ ਉੱਥੇ ਦੁਕਾਨਾਂ ਬਣਾ ਲਈਏ। ਸੋ ਉਹਨਾਂ ਦਾ ਦੁਕਾਨਾਂ ਦਾ ਜਿਹੜਾ ਲੈਂਟਰ ਉਹ ਪੈ ਚੁੱਕਿਆ ਵਾ ਔਰ ਅਗਲੇ ਹਫਤੇ ਤੋਂ ਹੀ ਅਸੀਂ ਪਲਾਨ ਕੀਤਾ ਵਾ ਕਿ ਨੈਕਸਟ ਵੀਕ ਜਦੋਂ ਅਸੀਂ ਮੀਟਿੰਗ ਕਰਾਂਗੇ, ਇਹ ਮੰਡੀ ਨੂੰ ਜਿਹੜਾ ਵਾ ਉੱਥੇ ਸ਼ਿਫਟ ਜਿਹੜਾ ਵਾ ਕਰਾ ਦਿੱਤਾ ਜਾਵੇ। ਵੇਖੋ, ਇਹ ਕਿੱਡਾ ਵੱਡਾ ਸੀਐਮ ਸਾਹਿਬ ਦੇ ਨਾਲ ਔਰ ਮੈਂ ਤਾਂ ਕਹਾਂਗਾ ਪੰਜਾਬ ਦੇ ਨਾਲ ਹੀ ਕੇਂਦਰ ਨੇ ਵਿਤਕਰਾ ਕੀਤਾ ਵਾ, ਕਿਉਂਕਿ ਕੱਲ੍ਹ ਤੁਸੀਂ ਮੈਚ ਦੇਖਿਆ ਹੋਣਾ ਵਾ ਜਿਹੜਾ ਇੰਗਲੈਂਡ ਦੇ ਨਾਲ ਮੈਚ ਇੰਡੀਆ ਦਾ, ਬੜਾ ਹੀ ਇੰਟਰਸਟਿੰਗ ਮੈਚ ਸੀ ਔਰ ਸੀਐਮ ਸਾਹਿਬ ਨੇ ਉਚੇਚੇ ਤੌਰ ਤੇ ਉਹ ਮੈਚ ਲਈ ਜਾਣਾ ਸੀ, ਕਿਉਂਕਿ 10 ਖਿਡਾਰੀ ਜਿਹੜੇ ਆ ਉਹਦੇ 'ਚ ਹਾਕੀ ਦੇ ਵਿੱਚ ਉਹ ਪੰਜਾਬ ਦੇ ਨੇ ਔਰ ਸੀਐਮ ਸਾਹਿਬ ਪੰਜਾਬ ਦੀ ਨੁਮਾਇੰਦਗੀ ਕਰਦੇ ਆ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਜਿਹੜਾ ਵਾ ਸੀਐਮ ਸਾਹਿਬ ਇੱਕ ਹਫ਼ਤੇ ਲਈ ਉੱਥੇ ਜਾ ਰਹੇ ਸੀ ਕਿ ਖਾਸ ਕਰਕੇ ਜਿਹੜੇ ਸਾਡੇ ਹਾਕੀ ਦੇ ਖਿਡਾਰੀ ਨੇ ਉਹਨਾਂ ਦੇ ਮੈਚ ਜਿਹੜੇ ਆ ਉੱਥੇ ਵੇਖੇ ਜਾਣ, ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਆ ਉਹ ਕੀਤੀ ਜਾਵੇ। ਪਰ ਬੜੀ ਮੰਦਭਾਗੀ ਗੱਲ ਆ ਕਿ ਕੇਂਦਰ ਸਰਕਾਰ ਨੇ ਜਿਹੜਾ ਵਾ ਉਹਨਾਂ ਨੂੰ ਜਿਹੜੀ ਆ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਕੋਈ ਬਹਾਨਾ ਬਣਾ ਰਿਹਾ ਸਿਕਿਉਰਿਟੀ ਦਾ। ਤੇ ਜਦੋਂ ਸਾਰੇ ਇੰਨੇ ਉੱਥੇ ਓਲੰਪਿਕਸ ਹੋ ਰਹੀਆਂ, ਇੰਨੀ ਹਾਈ ਸਿਕਿਉਰਿਟੀ ਜਿਹੜੀ ਆ, ਦੁਨੀਆ ਦੇ ਲੋਕ ਉੱਥੇ ਆਏ ਪਏ ਆ, ਤੇ ਜੇ ਦੁਨੀਆ ਦੇ ਜਿਹੜੇ ਪ੍ਰਤੀਨਿਧ ਉਹਨਾਂ ਦੀ ਸਿਕਿਉਰਿਟੀ ਉੱਥੇ ਕੀਤੀ ਜਾ ਸਕਦੀ ਤੇ ਕੀ ਗੱਲ ਸਾਡੇ ਮੁੱਖ ਮੰਤਰੀ ਦੀ ਕਿਉਂ ਨਹੀਂ ਕੀਤੀ ਜਾ ਸਕਦੀ? ਸੋ ਇਹ ਬੜਾ ਮੰਦਭਾਗਾ ਵਾ ਔਰ ਮੈਂ ਇਹਦੀ ਨਿੰਦਾ ਕਰਾਂਗਾ ਸਖਤ ਸ਼ਬਦਾਂ 'ਚ ਕਿ ਇਹੋ ਜਿਹਾ ਵਤੀਰਾ ਜਿਹੜਾ ਵਾ ਇਹ ਜਿਹੜਾ ਨੈਸ਼ਨਲ ਲੈਵਲ ਤੇ ਨਹੀਂ ਕੀਤਾ ਜਾਣਾ ਚਾਹੀਦਾ। ਵੇਖੋ, ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਆ, ਇਹ ਪਿਛਲੇ ਬੜੇ ਲੰਬੇ ਸਮੇਂ ਤੋਂ ਜਿਹੜਾ ਸਾਡਾ ਤਾਣਾ ਬਾਣਾ ਉਹ ਵਿਗੜਿਆ ਸੀਗਾ, ਉਹਨੂੰ ਅਸੀਂ ਯਤਨ ਕਰ ਰਹੇ ਹਾਂ ਠੀਕ ਕਰਨ ਦੀ। ਸਭ ਤੋਂ ਪਹਿਲਾਂ ਤੇ ਪੁਲਿਸ ਦੇ ਵਿੱਚ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖਿਆ ਹੀ ਹੋਣਾ ਪਿੱਛੇ ਕਿੰਨੇ ਆਪਾਂ ਇੰਸਪੈਕਟਰ ਰੱਖੇ ਆ, ਕਿੰਨੇ ਹੋਰ ਸਿਪਾਹੀ ਭਰਤੀ ਕੀਤੇ ਆ। ਫਿਰ ਸਭ ਤੋਂ ਵੱਡੀ ਗੱਲ, ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਸੀਐਮ ਸਾਹਿਬ ਨੇ ਲਿਆਂਦੀ ਆ, ਵਧੀਆ ਗੱਡੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਜਿਹਦੇ ਨਾਲ ਹਾਈਵੇਜ਼ ਤੇ ਕਾਫੀ ਕ੍ਰਾਈਮ ਜਿਹੜਾ ਘਟਿਆ ਵਾ। ਪਰ ਇਹ ਜਿਹੜਾ ਮੁੱਦਾ ਲਾਅ ਐਂਡ ਆਰਡਰ ਦਾ ਵਾ, ਇਹ ਓਵਰਨਾਈਟ ਨਹੀਂ ਠੀਕ ਹੋ ਸਕਦਾ। ਇਹਦੇ ਲਈ ਯਤਨ ਜਿਹੜੇ ਆ ਸਰਕਾਰ ਨਿਰੰਤਰ ਕਰ ਰਹੀ ਆ ਔਰ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਾਫੀ ਹੱਦ ਤੱਕ ਹੱਲ ਕਰ ਲਿਆ ਜਾਵੇ।